ਲਓ ਜੀ, ਭਗਤ ਬਾਬਾ ਨਾਮਦੇਵ ਜੀ ਦੇ ਅਸਥਾਨ ਤੋਂ ਅਸੀਂ ਤੁਰਨ ਤੋਂ ਬਾਅਦ ਹੁਣ ਚੱਲੇ ਹਾਂ ਅਸੀਂ ਅਸੀਂ ਸਿੱਧੇ ਹਜ਼ੂਰ ਸਾਹਿਬ ਵੱਲ ਨੂੰ। ਸੋ ਸਾਰੀ ਸੰਗਤ ਤਿਆਰ ਹੈ ਜੀ ਬੱਸ ਦੇ ਵਿੱਚ ਬੈਠਣ ਨੂੰ। ਸੋ ਫਾਈਨਲੀ ਅਸੀਂ ਪਹੁੰਚ ਚੁੱਕੇ ਹਾਂ ਜੀ ਹਜੂਰ ਸਾਹਿਬ ਨਾਂਦੇੜ ਸਾਹਿਬ ਵਿਖੇ। ਸੋ ਇਹ ਨਾਂਦੇੜ ਸਾਹਿਬ ਦਾ ਜੋ ਮਾਰਕੀਟ ਹੈ, ਜੋ ਬਾਜ਼ਾਰ ਹੈ ਜੀ, ਉਹ ਤੁਹਾਡੇ ਸਾਹਮਣੇ ਹੈ ਜੀ, ਤੁਸੀਂ ਦੇਖ ਸਕਦੇ ਹੋ। ਸੋ ਫਾਈਨਲੀ ਸਫ਼ਰ ਕਰਨ ਉਪਰੰਤ ਹੁਣ ਅਸੀਂ ਬਾਬਾ ਨਿਧਾਨ ਸਿੰਘ ਜੀ ਦੇ ਵਿਸ਼ਰਾਮ ਕਰਾਂਗੇ ਜੀ, ਉੱਥੇ ਸਰਾਂ ਦੇ ਵਿੱਚ ਇੱਕ ਰੂਮ ਲਵਾਂਗੇ। ਸੋ ਮਿਲਦੇ ਹਾਂ ਜੀ ਸਵੇਰ। ਸੋ ਤਦ ਤੱਕ ਲਈ ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਅਸੀਂ ਸਵੇਰ ਮਿਲਦੇ ਹਾਂ ਤੁਹਾਨੂੰ ਇਸੇ ਵੀਡੀਓ ਦੇ ਵਿੱਚ। ਜੁੜੇ ਰਹੋ ਸਾਡੀ ਵੀਡੀਓ ਦੇ ਨਾਲ। ਧੰਨਵਾਦ ਜੀ। ਸੋ ਸਵੇਰ ਹੋ ਚੁੱਕੀ ਹੈ ਜੀ, ਸਵੇਰ ਦੇ ਵੱਜ ਚੁੱਕੇ ਨੇ ਸੱਤ ਜੀ। ਅਸੀਂ ਬਾਬਾ ਨਿਧਾਨ ਸਿੰਘ ਜੀ ਦੇ ਬਾਹਰ ਖੜੇ ਹਾਂ ਜੀ ਇਸ ਟਾਈਮ। ਤੋਂ ਇਮਾਰਤ ਬਹੁਤ ਵਧੀਆ, ਬਹੁਤ ਹੀ ਵਧੀਆ ਬਣੀ ਹੋਈ ਹੈ, ਤੁਸੀਂ ਦੇਖ ਸਕਦੇ ਹੋ। ਸੋ ਬਹੁਤ ਹੀ ਉੱਚੀ ਇਹ ਮੰਜ਼ਿਲ ਹੈ ਜੀ। ਸੋ ਇੱਥੇ ਅਸੀਂ ਰਾਤ ਕੱਟੀ ਸੀਗੀ, ਇੱਥੇ ਅਸੀਂ ਰੂਮ ਲਿਆ ਹੋਇਆ ਹੈ। ਸੋ ਹੁਣ ਅਸੀਂ ਥੋੜ੍ਹੀ ਦੇਰ ਤੱਕ ਜਾਵਾਂਗੇ ਜੀ ਲੋਕਲ ਗੁਰਦੁਆਰਾ ਸਾਹਿਬ 'ਚ, ਲੋਕਲ ਗੁਰਦੁਆਰੇ ਇੱਥੋਂ ਘੁੰਮਾਂਗੇ। ਸੋ ਦਰਸ਼ਨ ਮੇਲੇ ਕਰਾਂਗੇ, ਤੁਹਾਨੂੰ ਸਾਰੇ ਲਾਈਵ ਦਿਖਾਵਾਂਗੇ ਜੀ। ਸੋ ਸਾਹਮਣੇ ਜੋ ਤੁਸੀਂ ਇਮਾਰਤ ਦੇਖ ਰਹੇ ਹੋ, ਇਹ ਗੁਰਦੁਆਰਾ ਗੁਰੂ ਲੰਗਰ ਸਰ ਸਾਹਿਬ ਜੀ ਹੈ। ਇੱਥੇ ਵੀ ਗੁਰਦੁਆਰਾ ਸਾਹਿਬ ਬਣਿਆ ਹੋਇਆ ਅੰਦਰ, ਤੇ ਇੱਥੇ ਵੀ ਕਮਰੇ ਮਿਲਦੇ ਹਨ। ਇੱਥੇ ਅੰਦਰ ਲੰਗਰ ਹਾਲ ਵੀ ਹੈ, ਜਿਸ ਨੂੰ ਲੰਗਰ ਸਰ ਗੁਰਦੁਆਰਾ ਸਾਹਿਬ ਕਿਹਾ ਜਾਂਦਾ ਹੈ। ਸੋ ਅਸੀਂ ਹੁਣ ਜਾ ਰਹੇ ਹਾਂ ਜੀ ਨਾਂਦੇੜ ਸਾਹਿਬ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਜੀ ਵਿਖੇ। ਸੋ ਰਸਤੇ ਦੇ ਵਿੱਚ ਤੁਸੀਂ ਬਾਜ਼ਾਰ ਦੇਖ ਸਕਦੇ ਹੋਗੇ, ਇੱਥੇ ਬਾਜ਼ਾਰ ਲੱਗੇ ਹੋਏ ਹਨ, ਦੁਕਾਨਾਂ ਬਹੁਤ ਵਧੀਆ ਬਣੀਆਂ ਹੋਈਆਂ ਹਨ। ਸੋ ਇੱਥੇ ਬੱਚਿਆਂ ਦੇ ਖੇਡਣ ਦੇ ਖਿਡੌਣੇ ਅਤੇ ਲਾਚੀਆਂ ਵਗੈਰਾ ਅਤੇ ਹੋਰ ਨਿੱਕ ਸੁੱਕ ਸਾਰਾ ਕੁਝ ਮਿਲਦਾ ਹੈ ਜੀ। ਇੱਥੇ ਤੇਲ ਜਿਵੇਂ ਮਿਲਦਾ ਹੈ ਨਾਰੀਅਲ ਦਾ, ਬਹੁਤ ਮਸ਼ਹੂਰ ਹੈ ਨਾਰੀਅਲ ਦਾ ਤੇਲ। ਸੋ ਅਗਰ ਗੱਲ ਕਰੀਏ ਰੇਟਾਂ ਦੀ ਤਾਂ ਸਾਰੇ ਸਮਾਨ ਦੇ ਰੇਟ ਬਿਲਕੁਲ ਸੇਮ ਹੀ ਹਨ। ਜੋ ਪੰਜਾਬ ਦੇ ਵਿੱਚ ਰੇਟ ਆ, ਸੇਮ ਇੱਥੇ ਉਹੀ ਰੇਟ ਮਿਲਦਾ ਹੈ। ਐਵੇਂ ਹੀ ਅਫਵਾਹਾਂ ਫੈਲਾ ਰੱਖੀਆਂ ਨੇ ਕਿ ਇੱਥੇ ਸਸਤਾ ਮਿਲਦਾ, ਸਸਤਾ ਮਿਲਦਾ, ਬਟ ਸਸਤਾ ਸੁਸਤਾ ਕੁਛ ਨਹੀਂ ਹੈਗਾ, ਬੇਲ ਬਿਲਕੁਲ ਸੇਮ ਰੇਟ ਹੈ।
ਪਹਿਲਾਂ ਦਾ ਪਤਾ ਨਹੀਂ ਇੱਥੇ ਸਸਤਾ ਮਿਲਦਾ ਸੀ ਕਿ ਨਹੀਂ, ਪਰ ਹੁਣ ਸੇਮ ਰੇਟ ਹੈ। ਜੋ ਰੇਟ ਬਜ ਆਪਣੇ ਪੰਜਾਬ ਦੇ ਵਿੱਚ ਮਿਲਦਾ ਹੈ, ਉਹੀ ਇੱਥੇ ਮਿਲਦਾ ਹੈ ਜੀ। ਸੋ ਬਾਹਲੇ ਚੱਕਰਾਂ 'ਚ ਨਾ ਪਇਓ ਜੀ। ਜਿਸ ਨੇ ਕੋਈ ਆਪਣੀ ਸ਼ਰਧਾ ਦੇ ਨਾਲ ਸਮਾਨ ਲਿਆਉਣਾ ਹੈ ਤਾਂ ਉਹ ਲਿਆ ਸਕਦਾ ਹੈ, ਬਟ ਵਾਧੂ ਇੱਥੋਂ ਭਾਰ ਚੱਕਣ ਦਾ ਕੋਈ ਫਾਇਦਾ ਨਹੀਂ ਹੈ, ਕਿਉਂਕਿ ਰੇਟ ਬਿਲਕੁਲ ਸੇਮ ਹਨ। ਸੋ ਸਾਹਮਣੇ ਜੋ ਤੁਸੀਂ ਇਮਾਰਤ ਦੇਖ ਰਹੇ ਹੋ, ਸੱਚਖੰਡ ਸ੍ਰੀ ਦਰਬਾਰ ਸਾਹਿਬ ਹਜ਼ੂਰ ਸਾਹਿਬ ਦੀ ਆ। ਸੋ ਅਸੀਂ ਪਹੁੰਚ ਚੁੱਕੇ ਹਾਂ ਫਾਈਨਲੀ, ਦਰਬਾਰ ਸਾਹਿਬ ਦੇ ਬਾਹਰ ਖੜ੍ਹੇ ਹਾਂ ਅਸੀਂ ਇਸ ਇਸ ਟਾਈਮ ਗੇਟ ਦੇ ਉੱਪਰ। ਤੋ ਤੁਸੀਂ ਜ਼ੂਮ ਕਰਕੇ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ ਜੀ। ਦੇਖੋ, ਸੱਚਖੰਡ ਸ੍ਰੀ ਹਜ਼ੂਰ ਸਾਹਿਬ ਦੇ ਦਰਸ਼ਨ ਤੁਸੀਂ ਕਰ ਸਕਦੇ ਹੋ। ਦਰਬਾਰ ਸਾਹਿਬ ਦੇ ਦਰਸ਼ਨ ਕਰਨ ਉਪਰੰਤ ਨਾਲ ਹੀ ਮਾਈ ਭਾਗੋ ਜੀ ਦਾ ਸਥਾਨ ਬਣਿਆ ਹੋਇਆ, ਉੱਥੇ ਆਪਾਂ ਉਹਨਾਂ ਦੇ ਦਰਸ਼ਨ ਕਰ ਸਕਦੇ ਹਾਂ, ਉਹਨਾਂ ਦੇ ਸ਼ਸਤਰਾਂ ਦੇ ਦਰਸ਼ਨ ਕਰ ਸਕਦੇ ਹਾਂ। ਸੋ ਦਰਬਾਰ ਸਾਹਿਬ ਦੇ ਬਾਹਰ ਵੀਡੀਓਗ੍ਰਾਫੀ ਅਤੇ ਫੋਟੋਗ੍ਰਾਫੀ ਕਰਨੀ ਬਿਲਕੁਲ ਹੀ ਮਨਾਹੀ ਹੈ। ਸੋ ਇਸ ਕਰਕੇ ਅਸੀਂ ਜ਼ਿਆਦਾ ਵੀਡੀਓ ਨਹੀਂ ਬਣਾ ਸਕੇ ਇਸ ਸਥਾਨ 'ਤੇ। ਅਸੀਂ ਬਾਹਰੋਂ ਹੀ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ ਦੂਰੋਂ। ਸੋ ਇੱਥੇ ਵੱਡੇ ਵੱਡੇ ਬੋਰਡ ਲਗਾਏ ਗਏ ਹਨ ਕਿ ਤੁਸੀਂ ਫੋਟੋਗ੍ਰਾਫੀ ਕਰਨੀ ਅਤੇ ਵੀਡੀਓਗ੍ਰਾਫੀ ਕਰਨੀ ਬਿਲਕੁਲ ਹੀ ਮਨਾਹੀ ਹੈ। ਸੋ ਇਸ ਕਰਕੇ ਅਸੀਂ ਇੱਥੇ ਵੀਡੀਓ ਨਹੀਂ ਬਣਾਈ, ਸੋ ਉਹਦੇ ਲਈ ਮਾਫੀ ਚਾਹੁੰਦੇ ਹਾਂ। ਜਦੋਂ ਗੁਰੂ ਸਾਹਿਬ 'ਤੇ ਖੰਜਰ ਨਾਲ ਵਾਰ ਹੋਇਆ ਤੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ ਛਾਤੀ ਦੇ ਵਿੱਚ ਡੂੰਘਾ ਜ਼ਖਮ ਹੋ ਗਿਆ। ਉਸ ਵੇਲੇ ਵੈਦ ਜੀ ਨੇ ਨੌ ਟਾਂਕੇ ਲਗਾਏ ਤੇ ਗੁਰੂ ਜੀ ਨੂੰ ਜ਼ੋਰ ਭਾਰ ਵਾਲਾ ਕੰਮ ਕਰਨ ਤੋਂ ਮਨਾਹੀ ਕੀਤੀ। ਸੋ ਪਰਹੇਜ਼ ਕਰਨ ਦੇ ਨਾਲ ਹੌਲੀ ਹੌਲੀ ਜ਼ਖਮ ਠੀਕ ਹੋਣਾ ਸ਼ੁਰੂ ਹੋ ਗਿਆ। ਇੱਕ ਦਿਨ ਜਦੋਂ ਸਿੰਘ ਸ਼ਸਤਰਾਂ ਦੀ ਸੇਵਾ ਕਰ ਰਹੇ ਸਨ ਤਾਂ ਤੀਰ ਕਮਾਨ ਭਾਰੀ ਹੋਣ ਦੇ ਕਾਰਨ ਉਹਨਾਂ ਤੋਂ ਤੀਰ ਕਮਾਨ ਦੀ ਤੰਗੀ ਚੜ੍ਹ ਨਹੀਂ ਰਹੀ ਸੀ, ਤਾਂ ਗੁਰੂ ਸਾਹਿਬ ਉਸ ਟਾਈਮ ਕੋਲ ਹੀ ਬੈਠੇ ਸਨ, ਤਾਂ ਗੁਰੂ ਸਾਹਿਬ ਆਪ ਤੀਰ ਕਮਾਨ ਦੀ ਤੰਗੀ ਚੜ੍ਹਾਉਣ ਲੱਗ ਪਏ। ਜ਼ੋਰ ਲੱਗਣ ਕਾਰਨ ਉਹਨਾਂ ਦੇ ਜ਼ਖਮ ਦੇ ਨੌ ਟਾਂਕੇ ਉਧੜ ਗਏ ਅਤੇ ਉਹ ਉਸ ਵੇਲੇ ਗੁਰੂ ਜੀ ਨੇ ਬਚਨ ਕੀਤੇ ਕਿ ਸਾਡਾ ਹੁਣ ਜੋਤੀ ਜੋਤ ਸਮਾਉਣ ਦਾ ਟਾਈਮ ਆ ਚੁੱਕਾ ਹੈ, ਅਤੇ ਉਹ ਨੌ ਟਾਂਕੇ ਉਧੜਨ ਕਾਰਨ ਹੀ ਇਸ ਅਸਥਾਨ ਦਾ ਨਾਮ ਨਾਂਦੇੜ ਸਾਹਿਬ ਕਿਹਾ ਜਾਂਦਾ ਹੈ।
ਅਸੀਂ ਜਿਹੜੇ ਲੋਕਲ ਗੁਰਦੁਆਰੇ ਨੇ ਹਜ਼ੂਰ ਸਾਹਿਬ ਦੇ, ਉਹ ਹੁਣ ਘੁੰਮਣ ਜਾ ਰਹੇ ਹਾਂ। ਤੇ ਵੀਰ ਆਟੋ ਵਾਲਾ ਅਸੀਂ ਕਰ ਲਿਆ, ਆਟੋ ਵਧੀਆ ਮਿਲ ਗਿਆ ਸਾਨੂੰ, ਬੈਟਰੀ ਤੇ ਚੱਲਦਾ ਵਾ। ਤੇ ਇਹ ਹੁਣ ਸਾਨੂੰ ਮਤਲਬ ਕਿ ਸਾਰੇ ਗੁਰਦੁਆਰਾ ਸਾਹਿਬ ਘੁਮਾ ਦੇਣਗੇ।
ਪਰੀ ਲਾਲ ਪਰੀ ਹੈ ਜੀ ਇਹ ਇਹ ਸਰਕਾਰੀ ਬੱਸ ਹੈ, ਇਹਦਾ ਨਾਂ ਲਾਲ ਪਰੀ ਰੱਖਿਆ ਗਿਆ। ਇਹ ਸਰਕਾਰੀ ਬੱਸ ਆ, ਆਹ ਵੀ ਸਰਕਾਰੀ ਹੈ।
ਆ ਪੁਰਾਣੀ ਬੱਸ ਸੀ।
ਇਹ ਪੁਰਾਣੀ ਬੱਸ, ਪਹਿਲਾਂ ਪੁਰਾਣੀ ਹੁੰਦੀ ਸੀਗੀ। ਤੇ ਉਹ ਜਿਹੜੀ ਮੂਹਰੇ ਤੁਸੀਂ ਲਾਲ ਪਰੀ ਦੇਖੀ ਸੀ, ਉਹ ਨਵੀਂ ਬੱਸ ਹੈ। ਇਹ ਪੁਰਾਣੀਆਂ ਬੱਸਾਂ ਚੱਲਦੀਆਂ ਜਿਹੜੀਆਂ ਪਹਿਲਾਂ, ਇਹ ਉਹ ਹੈ। ਜਿਵੇਂ ਆਪਣੇ ਇੱਧਰ ਘੋੜੇ ਵਾਲੀਆਂ ਬੱਸਾਂ ਚੱਲਦੀਆਂ ਮਤਲਬ ਪੰਜਾਬ ਦੇ ਵਿੱਚ, ਤੇ ਹੁਣ ਉਹ ਥੋੜ੍ਹੀਆਂ ਜਿਹੀਆਂ ਮੋਡੀਫਾਈ ਹੋ ਗਈਆਂ।
ਸੋ ਸਾਹਮਣੇ ਤੁਸੀਂ ਦੇਖ ਸਕਦੇ ਹੋ ਜੀ ਗੁਰਦੁਆਰਾ ਸੰਗਤ ਸਰ ਸਾਹਿਬ। ਸੋ ਇਹ ਉਹ ਸਥਾਨ ਹੈ ਜੀ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਸਾਹਿਬ ਜੀ ਨੇ ਆਪਣੀਆਂ ਫੌਜਾਂ ਨੂੰ ਤਨਖਾਹਾਂ ਵੰਡੀਆਂ ਸਨ। ਸੋ ਦਰਬਾਰ ਸਾਹਿਬ ਦੇ ਵਿੱਚ ਕੰਮ ਚੱਲ ਰਿਹਾ ਹੈ, ਇਸ ਕਰਕੇ ਦਰਬਾਰ ਬਾਹਰ ਹੀ ਲਗਾਇਆ ਗਿਆ ਹੈ। ਤੁਸੀਂ ਦੇਖ ਸਕਦੇ ਹੋ ਇੱਥੇ ਦਰਬਾਰ ਸਾਹਿਬ ਦਾ ਜੋ ਕੰਮ ਚੱਲ ਰਿਹਾ, ਮਿਸਤਰੀ ਲਗਾਏ ਹੋਏ ਹਨ। ਤੁਹਾਨੂੰ ਮੈਂ ਦਿਖਾਉਂਦੇ ਹਾਂ। ਆਹ ਦੇਖੋ ਜੀ, ਇੱਧਰ ਮਿਸਤਰੀ ਲੱਗੇ ਹੋਏ ਹਨ, ਸਾਰਾ ਪੱਟ ਪਟਈਆ ਕੀਤਾ ਹੋਇਆ ਹੈ ਦਰਬਾਰ ਸਾਹਿਬ ਦੇ ਅੰਦਰ। ਸੋ ਇਸ ਕਰਕੇ ਮਹਾਰਾਜ ਦਾ ਸਰੂਪ ਜੋ ਹੈ ਉਹ ਬਾਹਰਲੇ ਪਾਸੇ ਸੁਸ਼ੋਭਿਤ ਕੀਤਾ ਗਿਆ ਹੈ।
ਬੈਲ ਗੱਡੀਆਂ, ਘੋੜਿਆਂ, ਖੱਚਰਾਂ ਤੇ ਲੱਦ ਕੇ ਲਿਆਂਦੀਆਂ ਨੇ। ਇਸੇ ਸਥਾਨ ਤੇ ਲਿਆ ਕੇ ਸਤਿਗੁਰਾਂ ਜੀ ਦੀ ਹਜ਼ੂਰੀ ਢੇਰ ਲਗਾਇਆ ਖਜ਼ਾਨੇ ਦਾ। ਗੁਰੂ ਦਸ਼ਮੇਸ਼ ਪਿਤਾ ਜੀ ਨੇ ਸੋਨੇ ਦੀ ਬਾਤ ਸਜਾ ਕੇ ਸਾਰੀਆਂ ਸਿੱਖ ਫੌਜਾਂ ਨੂੰ ਢਾਲਾਂ ਭਰ ਭਰ ਕੇ ਸੋਨੇ ਦੀਆਂ ਮੋਹਰਾਂ ਤਨਖਾਹ ਰੂਪੀ ਤਕਸੀਮ ਕੀਤੀਆਂ। ਜਿਹੜਾ ਪੈਦਲ ਤੁਰ ਕੇ ਆਇਆ ਫੌਜੀ ਸਿੰਘ, ਉਸ ਨੂੰ ਇੱਕ ਢਾਲ ਭਰ ਕੇ ਦਿੱਤੀ ਤੇ ਜਿਹੜਾ ਘੋੜਸਵਾਰ ਘੋੜੇ ਦੇ ਨਾਲ ਸੀ, ਉਸ ਨੂੰ ਦੋ ਦੋ ਢਾਲਾਂ ਭਰ ਕੇ ਦਿੱਤੀਆਂ। ਜਿਸ ਤਰ੍ਹਾਂ ਖਾਲਸਾਈ ਫੌਜਾਂ ਨੂੰ ਤਕਸੀਮ ਕੀਤੀਆਂ, ਉਸੇ ਤਰ੍ਹਾਂ ਬਹਾਦਰ ਸ਼ਾਹ ਰਾਜੇ ਦੀਆਂ ਮੁਗਲ ਫੌਜਾਂ ਨੂੰ ਵੀ ਤਕਸੀਮ ਕੀਤੀਆਂ। ਬਾਕੀ ਜਿਹੜਾ ਖਜ਼ਾਨਾ ਬਚ ਗਿਆ, ਉਹ ਮੁੜ ਕੇ ਉਸੇ ਸਥਾਨ ਤੇ ਲਿਆ ਕੇ ਦੱਬ ਦਿੱਤਾ ਜਿੱਥੇ ਅੱਜ ਗੁਰਦੁਆਰਾ ਬਾਲ ਟੇਕੀ ਸਾਹਿਬ। ਜਿਸ ਢਾਲ ਨਾਲ ਦਸ਼ਮੇਸ਼ ਪਿਤਾ ਜੀ ਨੇ ਤਨਖਾਹਾਂ ਤਕਸੀਮ ਕੀਤੀਆਂ, ਉਹ ਢਾਲ ਅਜੇ ਵੀ ਆਪ ਜੀ ਦੇ ਅੱਗੇ ਸ਼ੀਸ਼ੇ ਵਿੱਚ ਲੱਗੀ ਹੈ ਜੀ। ਆਪ ਸਾਰੇ ਉਸ ਪਵਿੱਤਰ ਪਾਵਨ ਇਤਿਹਾਸਕ ਢਾਲ ਦੇ ਦਰਸ਼ਨ ਕਰ ਸਕਦੇ ਹੋ। ਇਸੇ ਸਥਾਨ ਤੇ ਕਲਗੀਆਂ ਵਾਲੇ ਪਾਤਸ਼ਾਹ ਜੀ ਦੇ ਨਾਲ ਦੱਖਣ ਦੇਸ਼ ਦੇ ਇਲਾਕੇ ਆਈਆਂ ਸਿੱਖ ਫੌਜਾਂ ਸੰਗਤਾਂ ਨੇ ਆਪਣੇ ਡੇਰੇ ਲਗਾਏ। ਇਸ ਕਰਕੇ ਇਸ ਇਤਿਹਾਸਕ ਸਥਾਨ ਦਾ ਨਾਮ ਗੁਰਦੁਆਰਾ ਸੰਗਤ ਸਾਹਿਬ ਜੀ ਹੁਆ। ਇਹ ਇੱਥੋਂ ਦਾ ਇਤਿਹਾਸ ਹੈ ਜੀ। ਜਿਨ੍ਹਾਂ ਗੁਰਸਿੱਖ ਸੱਜਣਾ ਨੇ ਦਸਵੰਧ ਵਿੱਚੋਂ ਤਿਰਥ ਹਿੱਸੇ ਸੇਵਾ ਚੁਕਾਣੇ ਹੋਵੇ, ਬੈਠੇ ਲਿਖਾਰੀ ਸਿੰਘ ਪਾਸ ਸੇਵਾ ਜਮ੍ਹਾਂ ਕਰਾ ਕੇ ਰਸੀਦ ਪ੍ਰਾਪਤ ਕਰਕੇ ਆਪਣੀ ਯਾਤਰਾ ਸਫਲੀ ਕਰੋ। ਗੁਰੂ ਘਰ ਦੀਆਂ ਖੁਸ਼ੀਆਂ ਅਸ਼ੀਸ਼ਾਂ ਪ੍ਰਾਪਤ ਕਰੋ।
ਸੋ ਗੁਰਦੁਆਰਾ ਸੰਗਤਸਰ ਦੇ ਦਰਸ਼ਨ ਕਰਨ ਉਪਰੰਤ ਅਸੀਂ ਉੱਥੋਂ ਪਾਏ ਚਾਲੇ ਅਤੇ ਅਸੀਂ ਪਹੁੰਚਣ ਵਾਲੇ ਹਾਂ ਗੁਰਦੁਆਰਾ ਸ਼ਿਕਾਰ ਘਰ ਸਾਹਿਬ। ਸੋ ਰਸਤੇ ਦੇ ਵਿੱਚ ਦਰਸ਼ਨ ਕਰਾਂਗੇ ਗੋਦਾਵਰੀ ਨਦੀ ਦੇ। ਗੋਦਾਵਰੀ ਨਦੀ ਬਹੁਤ ਹੀ ਜ਼ਿਆਦਾ ਡੂੰਘੀ ਹੈ ਅਤੇ ਬਹੁਤ ਜ਼ਿਆਦਾ ਇੱਥੇ ਫੈਲੀ ਹੋਈ ਹੈ। ਜਿੰਨੇ ਵੀ ਗੁਰੂ ਧਾਮ ਹਨ, ਉਹਨਾਂ ਦੇ ਸਭ ਦੇ ਨਾਲ ਗੋਦਾਵਰੀ ਨਦੀ ਦਾ ਜੋ ਇਤਿਹਾਸ ਜੁੜਿਆ ਹੋਇਆ ਹੈ।
ਸੋ ਸਾਹਮਣੇ ਜੋ ਤੁਸੀਂ ਰਸਤਾ ਦੇਖ ਰਹੇ ਹੋ, ਇਹ ਗੁਰਦੁਆਰਾ ਸ਼ਿਕਾਰ ਘਾਟ ਜੀ ਦਾ ਰਸਤਾ ਹੈ ਔਰ ਇਹ ਬਹੁਤ ਉਚਾਈ 'ਤੇ ਗੁਰਦੁਆਰਾ ਬਣਿਆ ਹੋਇਆ ਹੈ। ਸੋ ਚੜ੍ਹਾਈ ਬਹੁਤ ਹੀ ਡੂੰਘੀ ਹੈ, ਇਸ ਦੀ ਜ਼ੋਰ ਲੱਗਿਆ ਹੋਇਆ ਸਾਡੇ ਆਟੋ ਦਾ। ਇਹ ਤੁਸੀਂ ਦਰਸ਼ਨ ਕਰ ਸਕਦੇ ਹੋ ਗੁਰਦੁਆਰਾ ਸ਼ਿਕਾਰ ਘਾਟ ਜੀ। ਸੋ ਬਿਲਕੁਲ ਸਾਹਮਣੇ ਜੋ ਤੁਸੀਂ ਗੁਰਦੁਆਰਾ ਸਾਹਿਬ ਦੇਖ ਰਹੇ ਹੋ, ਉਹ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਜੀ ਦਾ ਗੁਰਦੁਆਰਾ ਹੈ। ਸੋ ਜਿਸ ਸਥਾਨ ਦੇ ਤੁਸੀਂ ਦਰਸ਼ਨ ਕਰ ਰਹੇ ਹੋ, ਇਹ ਉਹ ਸਥਾਨ ਹੈ ਜਿੱਥੇ ਗੁਰੂ ਸਾਹਿਬ ਜੀ ਨੇ ਮੁੱਲਾ ਖੱਤਰੀ ਦਾ ਉਧਾਰ ਕੀਤਾ। ਮੁੱਲਾ ਖੱਤਰੀ ਗੁਰੂ ਨਾਨਕ ਦੇਵ ਜੀ ਦਾ ਹੀ ਸਿੱਖ ਸੀ। ਜਦੋਂ ਗੁਰੂ ਸਾਹਿਬ ਜੀ ਨੇ ਮੁੱਲਾ ਖੱਤਰੀ ਨੂੰ ਆਵਾਜ਼ ਲਗਾਈ ਤਾਂ ਮੁੱਲਾ ਖੱਤਰੀ ਨੇ ਆਪਣੇ ਘਰਵਾਲੀ ਨੂੰ ਕਿਹਾ ਕਿ ਗੁਰੂ ਨਾਨਕ ਦੇਵ ਜੀ ਨੂੰ ਜਾ ਕੇ ਕਹਿ ਦੇਣ ਕਿ ਉਹ ਘਰ ਨਹੀਂ ਹੈ। ਤਾਂ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਜਾਣੀ ਜਾਣ ਸਨ, ਤਾਂ ਉਹਨਾਂ ਨੇ ਅੱਗੋਂ ਕਿਹਾ ਕਿ ਜੇ ਉਹ ਨਹੀਂ ਹੈ ਤਾਂ ਫਿਰ ਹੈ ਹੀ ਨਹੀਂ। ਗੁਰੂ ਜੀ ਦੇ ਇੰਨਾ ਕਹਿਣ ਦੀ ਦੇਰ ਹੀ ਸੀ ਕਿ ਮੁੱਲਾ ਖੱਤਰੀ ਨੂੰ ਸੱਪ ਨੇ ਡੱਸ ਲਿਆ ਅਤੇ ਉਹ ਮਰ ਗਿਆ ਅਤੇ ਜੂਨਾਂ ਵਿੱਚ ਭਟਕਦਾ ਹੋਇਆ ਇਸ ਅਸਥਾਨ 'ਤੇ ਖਰਗੋਸ਼ ਦੀ ਜੂਨ ਵਿੱਚ ਭਟਕ ਰਿਹਾ ਸੀ। ਤਾਂ ਗੁਰੂ ਜੀ ਨੇ ਉਸ ਦਸਵੇਂ ਜਾਮੇ ਵਿੱਚ ਆ ਕੇ ਉਸ ਦਾ ਉੱਧਾਰ ਕੀਤਾ ਅਤੇ ਜਨਮਾਂ ਜਨਮਾਂ ਤੋਂ ਮੁਕਤੀ ਦਿੱਤੀ। ਸੋ ਗੁਰਦੁਆਰਾ ਸ਼ਿਕਾਰ ਘਾਟ ਤੋਂ ਤੁਰਨ ਉਪਰੰਤ ਅਸੀਂ ਪਹੁੰਚਦੇ ਹਾਂ ਸਤਯੁਗੀ ਤਪ ਸਥਾਨ ਮਾਤਾ ਸਾਹਿਬ ਦੇਵਾਂ ਜੀ।
ਸੋ ਇਹ ਸਥਾਨ ਜਿਸ ਦੇ ਤੁਸੀਂ ਦਰਸ਼ਨ ਕਰ ਰਹੇ ਹੋ, ਸਤਯੁਗੀ ਤਪ ਸਥਾਨ ਮਾਤਾ ਸਾਹਿਬ ਦੇਵਾ ਜੀ। ਸੋ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਮਾਤਾ ਸਾਹਿਬ ਕੌਰ ਜੀ ਨੂੰ ਖਾਲਸੇ ਦੀ ਮਾਤਾ ਦਾ ਮਾਣ ਬਖਸ਼ਿਆ ਹੈ। ਸੋ ਉਹਨਾਂ ਦੀ ਯਾਦ ਦੇ ਵਿੱਚ ਇਹ ਸਥਾਨ ਬਣਾਇਆ ਗਿਆ ਹੈ। ਬਹੁਤ ਹੀ ਅੱਛਾ ਗੁਰੂ ਧਾਮ ਹੈ ਜੀ। ਸੋ ਇੱਥੇ ਅੰਦਰ ਜੋ ਬਹੁਤ ਹੀ ਮਧੁਰ ਆਵਾਜ਼ ਦੇ ਵਿੱਚ, ਮਿੱਠੀ ਆਵਾਜ਼ ਦੇ ਵਿੱਚ ਸਤਿਨਾਮ ਵਾਹਿਗੁਰੂ ਜੀ ਦੇ ਜਾਪ ਹੋ ਰਹੇ ਸਨ। ਆਓ ਤੁਹਾਨੂੰ ਲਾਈਵ ਸੁਣਾਉਂਦੇ ਹਾਂ ਜੀ। ਸੋ ਇਹ ਤੁਸੀਂ ਗੌਰ ਨਾਲ ਸੁਣਨਾ, ਬਹੁਤ ਹੀ ਮਧੁਰ ਆਵਾਜ਼ ਦੇ ਵਿੱਚ ਸਤਿਨਾਮ ਵਾਹਿਗੁਰੂ ਦੇ ਜਾਪ ਹੋ ਰਹੇ ਹਨ ਜੀ।
ਕਿੱਧਰ ਹੈ ਚੱਕੀ?
ਇਸ ਦੇ ਬਾਹਰਲੇ ਪਾਸੇ ਹੀ ਗੋਦਾਵਰੀ ਨਦੀ ਵਗ ਰਹੀ ਹੈ। ਆਓ ਅਸੀਂ ਗੋਦਾਵਰੀ ਨਦੀ ਦੇ ਵੀ ਦਰਸ਼ਨ ਕਰਦੇ ਹਾਂ ਲਾਈਵ। ਦੇਖੋ, ਬਹੁਤ ਹੀ ਅੱਛਾ ਜੋ ਦ੍ਰਿਸ਼ ਹੈ।
ਸੋ ਨਾਰੀਅਲ ਦੇ ਪੇੜ ਲੱਗੇ ਹੋਏ ਨੇ, ਦੇਖੋ ਜੀ ਨਾਰੀਅਲ ਲੱਗੇ ਹੋਏ ਨੇ, ਹਰੇ ਹਰੇ ਨਾਰੀਅਲ, ਵੱਡੇ ਵੱਡੇ ਨਾਰੀਅਲ। ਸਿਸਟਰ ਇੱਕ ਭੈਣ ਮਿਲੀ ਜੋ ਇੱਥੋਂ ਦਾ ਇਤਿਹਾਸ ਦੱਸਦੀ ਹੈ, ਆਓ ਉਹਨਾਂ ਦੇ ਮੂੰਹ ਜ਼ਬਾਨੀ ਸੁਣਦੇ ਹਾਂ ਇਤਿਹਾਸ।
ਜੀ ਸਨ ਨਾ, ਉਹਨਾਂ ਦੇ ਤਾਂ ਵੱਡੇ ਸਾਹਿਬਜ਼ਾਦੇ ਸੀ ਤੇ ਮਾਤਾ ਸੁੰਦਰੀ ਜੀ ਦੇ ਤਿੰਨ ਸਾਹਿਬਜ਼ਾਦੇ ਸੀ ਛੋਟੇ। ਇਨ ਇਹ ਗੁਰੂ ਦੇ ਮਹਿਲ ਸਨ, ਇਹਨਾਂ ਦੀ ਔਲਾਦ ਨਹੀਂ ਸੀ ਤੇ ਇਹਨਾਂ ਨੇ ਗੁਰੂ ਜੀ ਨੂੰ ਕਿਹਾ ਵੀ ਮੇਰਾ ਕੋਈ ਪੁੱਤਰ ਨਹੀਂ ਹੈਗਾ। ਤਾਂ ਗੁਰੂ ਗੋਬਿੰਦ ਸਿੰਘ ਨੇ ਕਿਹਾ ਕਿ ਤੈਨੂੰ ਇਹੋ ਜਿਹਾ ਪੁੱਤਰ ਦਵਾਂਗੇ ਜਿਹੜਾ ਨਾ ਜਿੱਤਿਆ ਜਾਏਗਾ ਨਾ ਸ਼ਹੀਦ ਹੋਏਗਾ, ਤੈਨੂੰ ਖਾਲਸੇ ਦੀ ਮਾਤਾ ਹੋਏਗੀ, ਖਾਲਸਾ ਤੇਰਾ ਪੁੱਤਰ ਹੋਏਗਾ ਜਿਹੜਾ ਸਦੀਵੀ ਹੋਏਗਾ ਤੇ ਤੇਰਾ ਇਹੋ ਜਿਹੇ ਤੈਨੂੰ ਕੋਈ ਦੁੱਖ ਨਹੀਂ ਹੋਏਗਾ ਵੀ ਮੇਰਾ ਪੁੱਤ ਮੇਰੇ ਤੋਂ ਵਿਛੜ ਗਿਆ, ਵੀ ਉਹਨਾਂ ਮਾਵਾਂ ਨੂੰ ਬੜੇ ਦੁੱਖ ਹੋਣਗੇ ਉਹਨਾਂ ਦੇ ਪੁੱਤਰ ਵਿਛੜ ਜਾਣੇ ਨੇ। ਤੇ ਇਹ ਫਿਰ ਗੁਰੂ ਜੀ ਜਦੋਂ ਸ਼ਿਕਾਰ ਕਰ ਸ਼ਿਕਾਰ ਕਰਨ ਆਏ ਸੀ ਨਾ, ਤੇ ਉਦੋਂ ਇਹ ਮਾਤਾ ਜੀ ਇੱਥੇ ਦੱਖਣ 'ਚ ਉਹਨਾਂ ਦੇ ਨਾਲ ਆਏ ਸਨ। ਤੇ ਜਿਹੜੇ ਮਾਤਾ ਜੀਤੋ ਜੀ ਉਹ ਦਿੱਲੀ ਚਲੇ ਗਏ ਸੀ, ਇੱਥੇ ਆਏ ਸੀ ਤੇ ਇੱਥੇ ਗੁਰੂ ਜੀ ਦੇ ਨਾਲ ਹੀ ਰਹੇ ਨੇ, ਉਹਨਾਂ ਨੇ ਸੇਵਾ ਕੀਤੀ। ਉਹਨਾਂ ਨੇ ਕਿਹਾ ਵੀ ਤੁਹਾਡੇ ਨਾਂ ਦਾ ਇੱਥੇ ਲੰਗਰ ਚੱਲਦਾ ਰਹੇਗਾ, ਇੱਥੇ ਤਾਂ ਉਹਨਾਂ ਦੀ ਜਗ੍ਹਾ ਬਣੀ, ਇੱਥੇ ਲੰਗਰ ਚੱਲਦਾ ਹੈ ਮਾਤਾ ਜੀ ਦਾ।
ਠੀਕ, ਚਲੋ ਧੰਨਵਾਦ ਜੀ।
ਤੇ ਨਾਲ ਹੀ ਪਾਉਂਦੇ ਆ ਜੀ ਚਾਲੇ ਗੁਰਦੁਆਰਾ ਹੀਰਾ ਘਾਟ ਨੂੰ। ਸੋ ਹੁਣ ਤੁਸੀਂ ਜੁੜੇ ਰਹੋ ਸਾਡੀ ਵੀਡੀਓ ਦੇ ਨਾਲ, ਸਾਡੇ ਚੈਨਲ ਦੇ ਨਾਲ। ਸੋ ਜਿੰਨੀ ਵੀ ਵੀਡੀਓ ਪੈਂਦੀ ਹੈ ਬਹੁਤ ਹੀ ਮਿਹਨਤ ਕਰਨੀ ਪੈਂਦੀ ਹੈ, ਇਸ ਕਰਕੇ ਵੀਡੀਓ ਨੂੰ ਸ਼ੇਅਰ ਕਰਿਆ ਕਰੋ ਤਾਂ ਜੋ ਹਰ ਹਰ ਇੱਕ ਕੋਲੇ ਪਹੁੰਚ ਜਾਵੇ। ਅਤੇ ਵਾਰ-ਵਾਰ ਤੁਸੀਂ ਕਹਾਉਣ ਦੀ ਕੋਸ਼ਿਸ਼ ਨਾ ਕਰਿਆ ਕਰੋ, ਸਬਸਕ੍ਰਾਈਬ ਕਰ ਲਓ ਚੈਨਲ ਨੂੰ ਤਾਂ ਕਿ ਸਭ ਦੀ ਵੀਡੀਓ ਪਹੁੰਚੇ ਤੁਹਾਡੇ ਕੋਲ ਸਭ ਤੋਂ ਪਹਿਲਾਂ।